ਜੁਗ ਬਦਲਣ ਦੁਨੀਆਂ ਦਾ ਰੱਬੀ ਜੁਗ ਪੁਰਸ਼ ਨੇ ਆਉਂਦੇ, ਆਮਦ ਤੇ ਜਿਨ੍ਹਾਂ ਦੀ ਸਾਧੂ ਸੰਤ ਨੇ ਸ਼ੀਸ ਝੁਕਾਉਂਦੇ।
ਹੱਥ ਰੱਖ ਦੋ ਕੁੱਜਿਆਂ ਤੇ ਕਰਤੀ ਖੁਸ਼ ਸੀ ਭੀਖਣ ਸ਼ਾਹੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਸੱਤ ਸੁਦੀ ਪੋਹ ਦੀ ਸੀ 1723 ਸੰਮਤ, ਬੇਰੰਗੀ ਦੁਨੀਆਂ ਤੇ ਆ ਗਈ ਅਣਖਾਂ ਵਾਲੀ ਰੰਗਤ।
ਪ੍ਰਗਟਿਓ ਵਿੱਚ ਪਟਨੇ ਦੇ ਮਰਦ ਅਗੰਮੜਾ ਨੂਰ ਇਲਾਹੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਘਰ ਨੌਵੇਂ ਗੁਰ ਦੇ ਜੋ ਬੇਪਰਵਾਹ ਸਤਿਗੁਰ ਨੇ ਆਏ, ਭੰਨ ਘੜੇ ਨਿਸ਼ਾਨੇ ਲਾ ਕੰਗਣ ਪਾਣੀ ਵਿੱਚ ਬਹਾਏ।
ਚੰਨ ਮਾਤਾ ਗੁਜਰੀ ਦਾ ਕਰਦਾ ਚੋਜ ਉਹ ਚੋਜੀ ਮਾਗੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਕਿਰਪਾ ਦੇ ਸਾਗਰ ਜੀ ਤੇਰਾ ਦਗ ਦਗ ਕਰਦਾ ਮੱਥਾ, ਰੰਗ ਤਿਆਗ ਦੀ ਮਹਿੰਦੀ ਦਾ ਤੇਰੀ ਜ਼ਿੰਦਗੀ ਤੋਂ ਨਾ ਲੱਥਾ।
ਪਿਤਾ ਤੋਰ ਸ਼ਹਾਦਤ ਨੂੰ ਨੌਵੇਂ ਸਾਲ ਚ ਡੋਲਿਆ ਨਾਗੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਹੱਥ ਬਾਜ ਤੇ ਸਿਰ ਕਲਗੀ ਸ਼ਸਤਰ ਪੈਨੇ ਸ਼ਾਹੀ ਲੱਗਣ, ਨੈਣਾਂ ਚੋਂ ਭਗਤੀ ਦੇ ਇਲਾਹੀ ਭਾਵ ਦਿਲਾਂ ਨੂੰ ਠੱਗਣ।
ਤੇਰੇ ਜਿਹਾ ਤਪਸਵੀ ਨਾ ਪਰਦਾ ਆਲਮ ਕੁੱਲ ਗਵਾਗੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਜਦ ਆਮ ਜੇ ਲੋਕਾਂ ਨੇ ਅੰਮ੍ਰਿਤ ਪਾਨ ਖੰਡੇ ਦਾ ਕਰਿਆ, ਹਿਰਦੇ ਵਿੱਚ ਗੈਰਤ ਦਾ ਤੁਸਾਂ ਚਿਰਾਗ ਬਾਲ ਹੈ ਤਰਿਆ।
ਵਿੱਚ ਰਣ ਦੇ ਸਿੰਘ ਤੇਰੇ ਜਾਂਦੇ ਹਾਥੀ ਨੂੰ ਵੀ ਢਾਹ ਗਈ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਸਿੱਖਾਂ ਤੇ ਗੈਰਤ ਦਾ ਐਸਾ ਪਿਆਰ ਪੈ ਗਿਆ ਗੂੜਾ, ਫਾਂਸੀ ਵੀ ਉਹਨਾਂ ਨੂੰ ਜਾਪੇ ਹੁੰਦਾ ਜਿਵੇਂ ਪੰਗੂੜਾ।
ਕੋਈ ਸ਼ਾਨੀ ਤੇਰਾ ਨਾਂ ਸੀਸ ਝੁਕਾਉਂਦੀ ਖਲਕਤ ਤਾਂਗੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਵਿੱਚ ਰਣ ਦੇ ਚੰਡੀ ਜੋ ਤੇਰੀ ਸਦਾ ਧਰਮ ਲਈ ਖੜ ਕੇ, ਪੁੱਤ ਤੇਰੇ ਲੱਖਾਂ ਦੇ ਮੂਹਰੇ ਸ਼ੇਰਾਂ ਵਾਂਗਰ ਵੜ ਕੇ।
ਲਿਖ ਤਵਾਰੀਖ ਨੂੰ ਗਏ ਆਪਣਾ ਖੂਨ ਬਣਾ ਕੇ ਸਿਆਹੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਧੰਨ ਨਿੱਕਿਆਂ ਛਿੰਦਿਆਂ ਨੇ ਨੀਹਾਂ ਵਿੱਚ ਦੇਹਾਂ ਚਿਣਵਾਈਆਂ, ਦੋ ਵੱਡਿਆਂ ਰਣ ਵਿੱਚ ਸੀ ਮੰਗ ਕੇ ਆਪ ਸ਼ਹੀਦੀਆਂ ਪਾਈਆਂ।
ਗੈਰਤਮੰਦ ਸਿੱਧਕੀਆਂ ਨੇ ਹੱਸ ਕੇ ਲਾੜੀ ਮੌਤ ਵਿਆਹੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਪੁੱਤ ਚਾਰੇ ਵਾਰ ਕੇ ਵੀ ਧੰਨ ਤੂੰ ਰੱਬ ਦਾ ਸ਼ੁਕਰ ਮਨਾ ਗਿਆ, ਨਾ ਦੁਨੀਆ ਵਿੱਚ ਹੋਣਾ ਐਸਾ ਹੈ ਇਤਿਹਾਸ ਬਣਾ ਗਿਆ।
ਤੇਰੀ ਏ ਸਿੱਖੀ ਤਾਂ ਪਾਪੀ ਰਾਜ ਦੀ ਬਣੀ ਤਬਾਹੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਸ਼ਾਸਤਰ ਦੀ ਵਿੱਦਿਆ ਜੋ ਕਰਦੀ ਵੈਰੀ ਨਾਲ ਚਹੇਡਾਂ, ਸ਼ਬਦਾਂ ਨਾਲ ਪਾਪੀ ਦੇ ਕਰਤਾ ਖਤਮ ਜੀਵਨ ਦਾ ਖੇਡਾ।
ਔਰੰਗੇ ਵਰਗਿਆਂ ਦੇ ਪੈਰਾਂ ਹੇਠਾਂ ਅੱਗ ਵਿਛਾ ਗਈ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਨਾ ਗੁਣੀ ਗਿਆਨੀ ਮੈਂ ਪੋਰਾ ਲਿਖਣੇ ਜੋਗਾ ਕਰਿਓ, ਮਨ ਚਾਹੈ ਲਿਖਣੇ ਦਾ ਸਿਰ ਤੇ ਹੱਥ ਮਿਹਰ ਦਾ ਧਰਿਓ।
ਮਨਦੀਪ ਬੱਸੀਆਂ ਦੀ ਲਿਖਣੇ ਲਈ ਰੂਹ ਰਗੇ ਤੇ ਆਈ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।